ਜੀਤ ਕੀ ਆਜ ਤੂੰ ਹੀ ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ, ਆਜ ਤੂੰ ਹੀ ਜਗਬੀਰ। ਤੀਰ ਤੂੰ ਹੀ, ਸੈਫੀ ਤੂੰ ਹੀ, ਤੂੰ ਹੀ ਤਵਰ ਤਲਵਾਰਾ। ਨਾਮ ਤਿਹਾਰੋ ਜੋ ਜਪੈ, ਪਾਏ ਸਿੰਧ ਭਵ ਪਾਰਾ। ਨਾਮ ਤਿਹਾਰੋ ਜੋ ਜਪੈ, ਪਾਏ ਸਿੰਧ ਭਵ ਪਾਰ, ਪਾਏ ਸਿੰਧ ਭਵ ਪਾਰ, ਪਾਏ ਸਿੰਧ ਭਵ ਪਾਰ। ਤੋਹਿ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ। ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ। ਕਾਲ ਤੂੰ ਹੀ, ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰਾ। ਕਾਲ ਤੂੰ ਹੀ, ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰਾ, ਤੂੰ ਹੀ ਤੇਗ ਅਰ ਤੀਰਾ, ਤੂੰ ਹੀ ਤੇਗ ਅਰ ਤੀਰਾ। ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ। ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ।
ਆਜ ਤੂੰ ਹੀ ਜਗਬੀਰ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਗੁਰ ਕਿਰਪਾ ਜਿਹ ਨਰ ਕੋ ਕੀਨੀ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਣੀ, ਤੇ ਇਹ ਜੁਗਤ ਪਛਾਣੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਨਾਨਕ ਲੀਨ ਭਇਓ ਗੋਬਿੰਦ ਸਿਉ। ਜਿਉ ਪਾਨੀ ਸੰਗ ਪਾਨੀ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸੁਖ ਸਨੇਹੁ ਹਰ ਭੈ ਨਹੀਂ ਜਾਕੈ, ਸੁਖ ਸਨੇਹੁ ਹਰ ਭੈ ਨਹੀਂ ਜਾਕੈ। ਕੰਚਨ ਮਾਟੀ ਮਾਨੈ ਮਾਨੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ।
ਦੁਰਮਤ ਹੋਵਣਾ, ਜਪ ਜਪ ਤੁਧ ਨਿਰੰਕਾਰ, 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 ਪਰਮ ਭਉ ਖੋਵਣਾ। ਜਪ ਜਪ ਤੁਧ ਨਿਰੰਕਾਰ, ਪਰਮ ਭਉ ਖੋਵਣਾ। ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਵਣਾ, ਸੇ ਜੋਨ ਨਾ ਜੋਵਣਾ। ਜੋ ਤੇਰੇ ਰੰਗ ਸੇ ਜੋਨ ਨਾ ਜੋਵਣਾ, ਸੇ ਜੋਨ ਨਾ ਜੋਵਣਾ। ਅੰਤਰ ਬਾਹਰ ਇੱਕ ਇੱਕ ਇੱਕ, ਅੰਤਰ ਬਾਹਰ ਇੱਕ, ਨੈਣ ਅਲੋਵਣਾ, ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ, ਤਿਨ ਕਦੇ ਨਾ ਰੋਵਣਾ, ਤਿਨ ਕਦੇ ਨਾ ਰੋਵਣਾ, ਤਿਨ ਕਦੇ ਨਾ ਰੋਵਣਾ, ਤਿਨ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ਼ ਮਨ ਮਾਹੇ ਪਰੋਵਣਾ। ਨਾਉ ਨਾਨਕ ਬਖਸ਼ੀਸ਼ ਮਨ ਮਾਹੇ ਪਰੋਵਣਾ। ਜਿਉ ਜਿਉ ਤੇਰਾ ਜੋ ਤੇਰੇ ਰੰਗ ਰਤੇ, ਸੇ ਜੋਨ ਨਾ ਜੋਵਣਾ, ਸੇ ਜੋਨ ਨਾ ਜੋਵਣਾ। ਅੰਤਰ ਬਾਹਰ ਇੱਕ, ਅੰਤਰ ਬਾਹਰ ਇੱਕ, ਇੱਕ ਇੱਕ ਨੈਣ ਅਲੋਵਣਾ, ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ਼ ਮਨ ਮਾਹੇ ਪਰੋਵਣਾ। ਜੋ ਤੇਰਾ ਰੰਗ ਰਤੇ ਸੇ ਜੋਨ ਨਾ ਜੋਵਣਾ, ਸੇ ਜੋਨ ਨਾ ਜੋਵਣਾ। ਜੋ ਤੇਰਾ ਰੰਗ ਰਤੇ ਸੇ ਜੋਨ ਨਾ ਜੋਵਣਾ, ਸੇ ਜੋਨ ਨਾ ਜੋਵਣਾ।
ਤੇ ਜਿਹੜੀ ਸ਼ਹੀਦ ਦੀ ਮੌਤ ਆ, ਉਹ ਤੇ ਕੌਮਾਂ ਦੀ ਜ਼ਿੰਦਗੀ ਹੋ ਹੋ ਜਾਇਆ ਕਰਦੀ ਹੈਗੀ ਹੈ। ਸੋ ਅਸੀਂ ਵੀ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜੁੜ ਮਿਲ ਕਰਕੇ ਬੈਠੇ ਆ। ਬਸ ਗੱਲ ਇਸ ਨੂੰ ਵੇਖਣ ਦੀ ਲੋੜ ਹੈਗੀ ਆ ਵੀ ਜਿਹੜੇ ਪੱਥਰਾਂ ਦੀ ਭੀੜ ਵਿੱਚ ਲੱਗ ਕੇ ਸਭ ਕੁਝ ਜਾਣਦੇ ਹੋਏ ਵੀ ਫੁੱਲ ਮਾਰਨ ਦਾ ਨਾਟਕ ਕਰਦੇ ਹੈਗੇ ਨੇ, ਉਹਨਾਂ ਨੂੰ ਅਗਰ ਪਛਾਣ ਲਵਾਂਗੇ ਤੇ ਸ਼ਾਇਦ ਸਾਡੀ ਮੰਜ਼ਿਲ ਦਾ ਰਾਹ ਜਿਹੜਾ ਸੌਖਾ ਤੇ ਸੁਖਾਲਾ ਜਿਹੜਾ ਥੋੜ੍ਹਾ ਜਿਹਾ ਉਹ ਜ਼ਰੂਰ ਹੋ ਜਾਊਗਾ। ਸਤਿਕਾਰਯੋਗ ਭਾਈ ਹਰਦੀਪ ਸਿੰਘ ਜੀ ਨਿੱਝਰ, ਜਿਹੜੇ ਇਸ ਸਿੱਖ ਸੰਘਰਸ਼ ਦੇ ਵਿੱਚ ਉਹ ਸ਼ਹੀਦੀ ਦਾ ਜਿਨ੍ਹਾਂ ਨੇ ਦਰਜਾ ਪ੍ਰਾਪਤ ਕੀਤਾ ਹੈ, ਉਹਨਾਂ ਦੀ ਯਾਦ ਵਿੱਚ ਆਪਾਂ ਜੁੜ ਮਿਲ ਕਰਕੇ ਬੈਠੇ ਹਾਂ। ਆਓ ਸਤਿਗੁਰੂ ਦੇ ਚਰਨਾਂ ਵਿੱਚ ਜਿੱਥੇ ਅਸੀਂ ਅਰਦਾਸ ਕਰਨੀ ਹੈ ਕਿ ਮਹਾਰਾਜ ਦੀ ਬਖਸ਼ਿਸ਼ ਕਰਨ ਕੌਮ ਨੂੰ ਇਹਨਾਂ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਬਲ, ਉਦਮ ਤੇ ਉਤਸ਼ਾਹ ਸਤਿਗੁਰੂ ਦੀ ਬਖਸ਼ਿਸ਼ ਕਰਨ, ਤੇ ਜੋ ਸੰਕਲਪ ਇਸ ਸਿੱਖ ਸੰਘਰਸ਼ ਦੇ ਵਿੱਚੋਂ ਉਲੀਕਿਆ ਗਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਉਸ ਸੰਘਰਸ਼ ਦੇ ਵਿੱਚ ਕੌਮ ਨੂੰ ਸਫਲਤਾ ਹੀ ਮਿਲੇ ਤਾਂ ਕਿ ਲੋਕ ਪਰਲੋਕ ਸੁਹੇਲਾ ਹੋ ਸਕੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕਰਦਿਆਂ ਹੋਇਆਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਦੋਵਾਂ ਕੌਮ ਦੇ ਯੋਧਿਆਂ ਨੂੰ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਜੀ ਦੀਆਂ ਲਿਖਤਾਂ ਨਾਲ ਪ੍ਰਣਾਮ ਕਰਨ ਜਾ ਰਿਹਾ ਹਾਂ। ਸਰਵਣ ਕਰਨਾ ਜੀ। ਸੁਣ ਸਰਕਾਰੇ ਨੀ ਗੈਰਾਂ ਦੀ ਰਾਖਣੇ, ਨਿਤ ਨੌਜਵਾਨ ਖਾਈ ਜਾਵੇਂ ਪਾਪਣੇ। ਵਾਅਦੇ ਕਰੀ ਜਾਵੇਂ ਭੁੱਲ ਕੇ ਅਤੀਤ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ। ਪੁੱਤਰ ਮਾਵਾਂ ਦੇ ਜੋ ਸ਼ਤੀਰਾਂ ਵਰਗੇ, ਚੁੱਕੇ ਉਹਨੂੰ ਗੱਲ ਜੋ ਹੱਕਾਂ ਦੀ ਕਰਦੇ। ਸੋਚ ਤੇਰੀ ਕਿੰਨੀ ਹੋ ਗਈ ਪਲੀਤ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ। ਗਲ ਵਿੱਚ ਪਾ ਕੇ ਟਾਇਰ ਕਿੰਨੇ ਸਾੜ ਤੇ, ਗੋਲੀ ਤੋਂ ਜੋ ਬਚੇ ਜ਼ਹਿਰ ਦੇ ਕੇ ਮਾਰਤੇ, ਗੋਲੀ ਤੋਂ ਜੋ ਬਚੇ ਜ਼ਹਿਰ ਦੇ ਕੇ ਮਾਰਤੇ। ਨਸ਼ੇ ਵਾਲੀ ਮਾੜੀ ਤੂੰ ਚਲਾਈ ਰੀਤ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ।
ਗੋਰਿਆਂ ਦੀ ਧਰਤੀ ਨੂੰ ਗੋਡੇ ਟੇਕ ਕੇ, ਲਾਸ਼ ਦੇ ਵੀ ਹੱਕ ਖਾ ਗਈ ਤੂੰ ਵੇਚ ਕੇ। ਮਾਂ ਤੇ ਭੈਣ ਦਿੱਤੇ ਜਾਣ ਨਾ ਸਮੀਪ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ। ਕੌਮੀ ਸਰਮਾਏ ਹੁੰਦੇ ਨੇ ਜਵਾਨ ਨੀ, ਟੱਕਰਾਂਗੇ ਤੈਨੂੰ ਬਣ ਕੇ ਤੂਫਾਨ ਨੀ, ਟੱਕਰਾਂਗੇ ਤੈਨੂੰ ਬਣ ਕੇ ਤੂਫਾਨ ਨੀ। ਪੰਥ ਦੀ ਹੈ ਰਹਿਣੀ ਜੁਗਾਂ ਤੱਕ ਜੀਤ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ। ਰੋਵੇਂਗੀ ਤੂੰ ਬੀਤਿਆਂ ਨੂੰ ਚੇਤੇ ਕਰਕੇ, ਸੁਪਨਿਆਂ ਦੇ ਵਿੱਚ ਜਦੋਂ ਖੰਡੇ ਖੜ ਕੇ। ਤੇਰੇ ਬੂਹੇ ਕਿਸੇ ਨੇ ਜਗਾਉਣਾ ਦੀਪ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ, ਤੂੰ ਇੱਕ ਹੋਰ ਸਾਡਾ ਖਾ ਗਈ ਦਲੀਪ ਨੀ। ਕਰੇ ਅਰਜੋਈ ਗਲ ਪੱਲਾ ਪਾਏ ਕੇ, ਚਰਨੀ ਸ਼ਹੀਦਾਂ ਸੀਸ ਨੂੰ ਝੁਕਾਏ ਕੇ। ਗਾਉਂਦੇ ਬਰਗਾੜੀ ਵਾਲੇ ਲਿਖ ਗੀਤ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ, ਇੱਕ ਹੋਰ ਸਾਡਾ ਲੈ ਗਈ ਦਲੀਪ ਨੀ, ਇੱਕ ਹੋਰ ਸਾਡਾ ਖਾ ਗਈ ਦਲੀਪ ਨੀ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ ਖਿਮਾ ਜਪਮਾਲੀ ਤੇ ਮਾਨਸ ਪ੍ਰਧਾਨ। ਕਿ ਪ੍ਰਧਾਨ ਉਹ ਆ ਜਿਹਦੇ ਵਿੱਚ ਸੱਚ ਆ, ਜਿਹਦੇ ਵਿੱਚ ਸੰਤੋਖ ਆ, ਜਿਹਦੇ ਵਿੱਚ ਰੱਬ ਦਾ ਧਿਆਨ ਆ, ਗੁਰੂ ਦਾ ਗਿਆਨ ਆ, ਜਿਹਦੇ ਵਿੱਚ ਦਇਆ ਆ, ਜਿਹਦੇ ਵਿੱਚ ਖਿਮਾ ਆ, ਉਹ ਮਾਨਸ ਪ੍ਰਧਾਨ ਆ। ਇਹਨਾਂ ਗੁਣਾਂ ਦੇ ਧਾਰਨੀ ਹੋ ਕੇ ਗੁਰੂ ਦੇ ਰਾਹ ਵਿੱਚ ਚੱਲ ਕੇ ਗੁਰੂ ਦਾ ਗਿਆਨ ਪ੍ਰਾਪਤ ਕਰਨਾ, ਗੁਰੂ ਦੇ ਭਾਣੇ ਵਿੱਚ ਚੱਲਣਾ ਆ। ਉਹੋ ਜਿਹੀ ਸ਼ਖਸੀਅਤ ਭਾਈ ਹਰਦੀਪ ਸਿੰਘ ਨਿੱਝਰ ਸੀ।
ਤੇ ਮਾਣਸ ਪ੍ਰਧਾਨ। ਤੇ ਸਾਡੇ ਲਈ ਇਹ ਸਭ ਤੋਂ ਵੱਡੀ ਇੱਕ ਐਗਜ਼ਾਮਪਲ ਆ ਕਿ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਗੁਰੂ ਦੀ ਸੋਵਰਨ ਧਰਤੀ ਦੀ ਸੇਵਾ ਜਦੋਂ ਮਿਲਣੀ ਆ, ਤਾਂ ਗੁਰੂ ਦੀ ਸੋਵਰਨ ਧਰਤੀ ਉੱਤੇ ਜੇ ਤੁਸੀਂ ਸੇਵਾ ਕਰਨੀ ਆ ਤਾਂ ਤੁਹਾਨੂੰ ਵੀ ਸੋਵਰਨ ਹੋ ਕੇ ਵਿਚਰਨਾ ਪੈਣਾ, ਪੰਥ ਵਿੱਚ ਇੱਕ ਸੇਵਾ ਵਿੱਚ ਸਦਾ ਤਿਆਰ ਰਹਿਣਾ ਪੈਣਾ। ਤੇ ਇਹੀ ਪ੍ਰਧਾਨ ਦੀ ਕੁਆਲਿਟੀ ਆ, ਇਹ ਹੀ ਗੁਰਦੁਆਰੇ ਦੇ ਸੇਵਾਦਾਰ ਦੀ ਕੁਆਲਿਟੀ ਹੋਣੀ ਚਾਹੀਦੀ ਆ, ਇਹੀ ਉਹਦੀ ਉਪਮਾ ਹੋਣੀ ਚਾਹੀਦੀ ਆ, ਇਹੀ ਉਹਦੀ ਸ਼ੋਭਾ ਹੋਣੀ ਚਾਹੀਦੀ ਆ। ਪਰ ਹੈਨ ਵਿਰਲੇ ਸੰਸਾਰ ਵਿੱਚ ਇੱਦਾਂ ਦੇ ਬੰਦੇ, ਇੱਦਾਂ ਦੇ ਗੁਰਸਿੱਖ ਜਾਂ ਗੁਰਮੁਖ ਬਹੁਤ ਥੋੜ੍ਹੇ ਨੇ ਜਿਹੜੇ ਇਸ ਤਰ੍ਹਾਂ ਦੀ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਭਾ ਕੇ ਪੰਥ ਵਿੱਚ ਵੀ ਸੇਵਾ ਪੂਰੀ ਕਰਦੇ ਆ, ਗੁਰਦੁਆਰਾ ਸਾਹਿਬ ਨੂੰ ਪੰਥ ਦੀ ਐਮਬਸੀ ਬਣਾ ਕੇ ਉਹਨੂੰ ਆਪਰੇਟ ਕਰਦੇ ਆ, ਜਿਹਦੇ ਵਿੱਚ ਰੂਹਾਨੀਅਤ ਦਾ ਵੀ ਨਿਰੰਤਰ ਪ੍ਰਵਾਹ ਚੱਲ ਰਿਹਾ ਤੇ ਕੌਮ ਲਈ ਇੱਕ ਸੇਫ ਗਾਰਡ, ਇੱਕ ਸੇਫ ਹਾਊਸ ਵੀ ਬਣਦਾ, ਜਿਹਦੇ ਵਿੱਚ ਕੌਮ ਆਜ਼ਾਦੀ ਨਾਲ ਆਪਣੀ ਗੱਲ ਕਰ ਸਕੇ, ਕਮਿਊਨਿਟੀ ਦੇ ਤੌਰ ਤੇ ਇਕੱਠੀ ਹੋ ਸਕੇ ਤੇ ਆਪਣੀ ਅਗਲੇ ਆਪਣੇ ਜਿਹੜੇ ਅਗਲੇਰੇ ਰਾਹ ਆ ਉਹ ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਕਰ ਸਕੇ, ਉਹ ਤੈਅ ਕਰ ਸਕੇ। ਤੇ ਜੇ ਆਪਾਂ ਭਾਈ ਹਰਦੀਪ ਸਿੰਘ ਨਿੱਝਰ ਹੁਣਾਂ ਦੀ ਸ਼ਹਾਦਤ ਨੂੰ ਦੇਖਦੇ ਹਾਂ ਤਾਂ ਇਹਦੇ ਵਿੱਚ ਜਿਹੜੀ ਦੁਨਿਆਵੀ ਗਲੋਬਲ ਕੰਟੈਕਸਟ ਨੂੰ ਜੇ ਆਪਾਂ ਸਮਝਣਾ ਆ ਤਾਂ ਗੁਰ ਗੁਰੂ ਘਰ ਵਿੱਚ ਹੋ ਕੇ ਸਾਨੂੰ ਸਭ ਤੋਂ ਜ਼ਰੂਰੀ ਇਹ ਆ ਕਿ ਆਪਾਂ ਗੁਰੂ ਘਰ ਦੇ ਅਕੋਰਡਿੰਗ ਟੂ ਜੋ ਗੁਰੂ ਸਾਹਿਬ ਦੀ ਨਜ਼ਰ ਆ ਜਾਂ ਦ੍ਰਿਸ਼ਟੀ ਆ, ਜੇ ਇਸ ਤਰੀਕੇ ਨਾਲ ਗੁਰਸਿੱਖ ਨੂੰ ਸੰਸਾਰ ਨੂੰ ਦੇਖਣਾ ਚਾਹੀਦਾ ਆ, ਉਹਦੇ ਬਾਰੇ ਸਾਨੂੰ ਪਤਾ ਹੋਣਾ ਜ਼ਰੂਰੀ ਆ। ਤਾਂ ਉਹਦੇ ਉਹਦੇ ਵਾਸਤੇ ਖਾਲਿਸਤਾਨ ਸੈਂਟਰ ਉਹਨਾਂ ਨੇ ਇੱਕ ਡਾਕੂਮੈਂਟੇਸ਼ਨ ਭਾਈ ਹਰਦੀਪ ਸਿੰਘ ਨਿੱਝਰ ਹੁਣਾਂ ਦੇ ਸ਼ਹਾਦਤ ਤੋਂ ਬਾਅਦ ਕੱਢੀ ਸੀਗੀ। ਉਹਨੂੰ ਮੈਂ ਇੰਗਲਿਸ਼ 'ਚ ਪੜ੍ਹੂੰਗਾ ਤੇ ਫਿਰ ਪੰਜਾਬੀ ਵਿੱਚ ਉਹਨੂੰ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਅੱਜ ਦੇ ਦਿਨ ਇਹ ਬਹੁਤ ਜ਼ਰੂਰੀ ਆ, ਸਪੈਸ਼ਲੀ ਇਹਨੂੰ ਸਮਝਣ ਲਈ ਕਿ ਭਾਈ ਹਰਦੀਪ ਸਿੰਘ ਨਿੱਝਰ ਹੁਣਾਂ ਦੀ ਸ਼ਹਾਦਤ ਦੀ ਚਰਚਾ ਕਿਉਂ ਹੋ ਰਹੀ ਆ ਤੇ ਕਿਉਂ ਇੱਕ ਰਿਡਕਸ਼ਨਿਸਟ ਮੋਡ ਦੇ ਵਿੱਚ ਇਹਨੂੰ ਦੁਨੀਆ ਦੇਖ ਰਹੀ ਆ ਤੇ ਸਿੱਖ ਕਿਉਂ ਇੱਕ ਵੱਖਰੇ ਨਜ਼ਰੀਏ ਨਾਲ, ਇੱਕ ਵੱਖਰੀ ਦ੍ਰਿਸ਼ਟੀ ਨਾਲ ਭਾਈ ਹਰਦੀਪ ਸਿੰਘ ਨਿੱਝਰ ਹੁਣਾਂ ਦੀ ਸ਼ਹਾਦਤ ਨੂੰ ਦੇਖਦੇ ਆ ਕਿ ਗੁਰਮਤਿ ਦੇ ਐਂਗਲ ਤੋਂ ਅਸਲ 'ਚ ਗੱਲ ਕੀ ਆ। ਖਾਲਸਾ।
ਖਾਸ ਸਤਿਗੁਰੂ ਜੀ ਆਪ ਜੀਆਂ ਦੇ ਦਰ ਕਰਦੇ ਚਰਨ ਸੇਵਕ ਸ਼ਹੀਦ ਭਾਈ ਹਰਦੀਪ ਸਿੰਘ ਜੀ ਨਿੱਝਰ, ਸਤਿਗੁਰੂ ਜੀ ਤਿੰਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਗੁਰਦੁਆਰਾ ਖਾਲਸਾ ਪ੍ਰਕਾਸ਼ ਵਿੰਡਸਰ ਸਮੂਹ ਸੰਗਤਾਂ ਸਮੂਹ ਜਥੇਬੰਦੀਆਂ ਵੱਲੋਂ ਮਿਲ ਕਰਕੇ ਸਤਿਗੁਰੂ ਜੀ ਸੰਧਿਆ ਵੇਲੇ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਵਿਸ਼ੇਸ਼ ਦੀਵਾਨ ਸਜਾਏ ਗਏ। ਸਤਿਗੁਰੂ ਸਜੇ ਹੋਏ ਦੀਵਾਨਾਂ ਅੰਦਰ ਸੋ ਦਰ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਦੇ ਪਾਠ ਹੋਏ ਨੇ। ਸਤਿਗੁਰੂ ਇਲਾਹੀ ਗੁਰਬਾਣੀ ਦਾ ਕੀਰਤਨ ਹੋਇਆ, ਗੁਰਮਤਿ ਵਿਚਾਰਾਂ ਹੋਈਆਂ, ਇਤਿਹਾਸਕ ਵਿਚਾਰਾਂ ਹੋਈਆਂ। ਆਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ ਹੈ। ਸਤਿਗੁਰੂ ਸਮੁੱਚੀ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਸਰਬੱਤ ਸੋਧੀ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਪੜ੍ਹੀ ਸੁਣੀ ਬਾਣੀ ਦਾ ਭਾਵ ਦਰ ਆਈਆਂ ਸਮੂਹ ਸੰਗਤਾਂ ਦੇ ਹਿਰਦਿਆਂ ਤੇ ਵਸਾਵਣਾ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਤੇ ਫੁੱਲ ਭੇਟਾਵਾਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ, ਆਪਣੇ ਦਰੋਂ ਘਰੋਂ ਸਰਬੱਤ ਸੰਗਤ ਨੂੰ ਨਾਮਦਾਨ, ਗੁਰਸਿੱਖੀ ਜੀਵਨ, ਗੁਰਮਤਿ ਦੀ ਸੋਝੀ, ਆਪਣੇ ਚਰਨ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨਾ, ਸਤਿਗੁਰੂ ਦੀ ਕਿਰਪਾ ਕਰਨੀ, ਸਰਬੱਤ ਸੰਗਤਾਂ ਦੇ ਘਰ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨੀ, ਦੁੱਖਾਂ ਕਲੇਸ਼ਾਂ ਦੇ ਨਾਸ ਕਰਨੇ, ਕਾਰੋਬਾਰਾਂ ਵਿੱਚ ਬਖਸ਼ਿਸ਼ਾਂ ਕਰਨੀਆਂ, ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਸਤਿਗੁਰੂ ਦੀ ਕਿਰਪਾ ਕਰਨੀ, ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਕੌਮ ਨੂੰ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨਾ, ਸਤਿਗੁਰੂ ਜੀ ਪੰਥ ਦੀ ਚੜ੍ਹਦੀ ਕਲਾ ਕਰਨੀ, ਸਰਬੱਤ ਸੰਗਤਾਂ ਨੂੰ ਆਪਣੇ ਦਰ ਘਰ ਦੇ ਨਾਲ ਜੋੜ ਕਰਕੇ ਦਰੋਂ ਘਰੋਂ ਸੇਵਾ ਸਿਮਰਨ ਸਿੱਖੀ ਸਿਦਕ ਭਰੋਸੇ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਆਪਦੀਆਂ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਮੂਹ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਸਤਿਗੁਰੂ ਜੀ ਕਿਰਪਾ ਕਰੋ। ਪਾਵਨ ਪਵਿੱਤਰ ਮੁਖ ਵਾਕ ਬਖਸ਼ਿਸ਼ ਕਰਕੇ ਦਰ ਆਈਆਂ ਸੰਗਤਾਂ ਨੂੰ ਨਜ਼ਰੋ ਨਜ਼ਰ ਨਿਹਾਲ ਕਰੋ। ਮੁਖ ਵਾਕ ਤੇ ਚੱਲਣ ਦੀ ਸਮਰੱਥਾ ਸੋਝੀ ਬਖਸ਼ਿਸ਼ ਕਰੋ ਜੀ। ਲਾਵੋ ਚਰਣੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਪਹਿਲਾਂ ਮੱਥਾ ਟੇਕੋ। ਚੜ੍ਹਦੀ ਕਲਾ ਤੇਰੇ ਮੱਥਾ ਟੇਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋਰ ਆਗਿਆ ਭਈ ਅਕਾਲ ਕੀ।
ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ,
ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨਿਓ,
ਟਟਨਾ ਕੀ ਦੇ
ਜੋ ਪ੍ਰਭ ਕੋ ਮਿਲ ਬੋਝ ਹੈ, ਰਾਜ ਕਰੇਗਾ ਖਾਲਸਾ।
ਸ਼ਬਦ ਮੈਂ ਖਾਲਸਾ ਕੀ ਰਹਿ ਨ ਕੋਈ,
ਖੁਆਰ ਹੋਏ ਸਭ ਮਿਲਣਗੇ,
ਤੇ ਸ਼ਰਨ ਜੋ
ਖੁਆਰ ਹੋਏ ਸਭ ਮਿਲਣਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ। ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਮਰਨ ਮੁਨਸਾਂ ਸੂਰਿਆਂ ਹੱਕ ਹੈ, ਜੇ ਹੋਏ ਮਰਨ ਪਰਵਾਣੋ। ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਤਿਗੁਰ ਸਾਚੈ ਭਾਵੈ। ਸੋ ਕਉ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸੱਚ ਸਾਚ ਵਖਾਨਾ।
ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਅੱਜ ਭਾਈ ਹਰਦੀਪ ਸਿੰਘ ਨਿੱਝਰ ਕੌਮ ਦੇ ਮਹਾਨ ਸ਼ਹੀਦ, ਉਹਨਾਂ ਦੀ ਪਹਿਲੀ ਬਰਸੀ ਉੱਤੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਹੋਏ ਇਸ ਸ਼ਹੀਦੀ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਸਮੂਹ ਸੰਗਤਾਂ ਦੀ ਹਾਜ਼ਰੀ ਗੁਰੂ ਸਾਹਿਬ ਆਪਣੇ ਦਰ ਦੇ ਉੱਤੇ ਪ੍ਰਵਾਨ ਕਰਨ, ਆਪਣੇ ਦਰੋਂ ਖੁਸ਼ੀਆਂ ਬਖਸ਼ਣ ਤੇ ਉਹਨਾਂ ਦਾ ਆਇਆ ਸਫਲ ਕਰਨ, ਗੁਰਸਿੱਖੀ ਜੀਵਨ, ਨਾਮ ਬਾਣੀ ਤੇ ਪੰਥ ਦੀ ਸੇਵਾ ਦੀ ਦਾਤ ਬਖਸ਼ਣ। ਸਾਧ ਸੰਗਤ ਜੀ, ਪਿੱਛੇ ਹਾਲ ਦੇ ਸ਼ੁਰੂ ਦੇ ਵਿੱਚ ਛੋਟੇ ਟੇਬਲ ਦੇ ਉੱਤੇ ਪੰਥ ਪੰਜਾਬ ਪ੍ਰੋਜੈਕਟ ਵੱਲੋਂ ਭਾਈ ਨਿੱਝਰ, ਭਾਈ ਖੰਡਾ ਅਤੇ ਭਾਈ ਪੰਜਵੜ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਉਹਨਾਂ ਦੇ ਜੀਵਨ ਅਤੇ ਸੇਵਾ ਤੇ ਝਾਤ ਪਾਉਂਦੇ ਕੁਝ ਆਰਟੀਕਲਸ ਨੂੰ ਕਲੈਕਟ ਕਰਕੇ ਇੱਕ ਵਿਸ਼ੇਸ਼ ਅੰਕ ਪੀਰੀਓਡੀਕਲ ਜਾਰੀ ਕੀਤਾ ਗਿਆ ਹੈ, ਜੋ ਸੰਗਤਾਂ ਦੀ ਜਾਣਕਾਰੀ ਦੇ ਲਈ ਉਪਲਬਧ ਕੀਤਾ ਗਿਆ ਹੈ। ਸੋ ਪਰ ਫੈਮਿਲੀ ਆਪ ਜੀ ਇੱਕ ਕਾਪੀ ਉਸ ਟੇਬਲ ਤੋਂ ਆਪਣੇ ਆਪ ਤੁਸੀਂ ਚੱਕ ਕੇ ਹਾਸਲ ਕਰ ਸਕਦੇ ਹੋ ਅਤੇ ਉਸ ਨੂੰ ਜ਼ਰੂਰ ਪੜ੍ਹਨਾ ਅਤੇ ਉਹਨਾਂ ਮਹਾਨ ਸ਼ਹੀਦਾਂ ਦੇ ਪਾਏ ਪੂਰਨਿਆਂ ਤੋਂ ਜਾਗਰੂਕ ਹੋ ਕੇ ਆਪ ਜੀ ਨੇ ਮਹਾਨ ਗੁਰਮਤਿ ਵਿਰਸੇ ਦੇ ਨਾਲ ਜੁੜ ਕੇ ਪੰਥ ਦੀ ਸੇਵਾ ਦੇ ਲਈ ਯਤਨਸ਼ੀਲ ਰਹਿਣਾ। ਗੁਰੂ ਸਾਹਿਬ ਸਭ ਤੇ ਮਿਹਰ ਭਰਿਆ ਹੱਥ ਰੱਖ ਕੇ ਕਿਰਪਾ ਕਰਨ। ਸੋ ਆਓ ਹੁਣ ਆਪਾਂ ਗੁਰੂ ਸਾਹਿਬ ਦੇ ਸੁੱਖ ਆਸਣ ਦੀ ਸੇਵਾ ਦੇ ਵਿੱਚ ਹਾਜ਼ਰੀ ਭਰਨੀ ਹੈ ਅਤੇ ਉਸ ਤੋਂ ਬਾਅਦ ਅਰਦਾਸ ਤੇ ਗੁਰੂ ਸਾਹਿਬ ਜਦੋਂ ਆਪਣੇ ਨਿਜ ਆਸਣ ਤੇ ਬਿਰਾਜਮਾਨ ਹੋਣਗੇ ਉਦੋਂ ਸਾਰਿਆਂ ਨੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।